ਪੰਜਾਬ ਦੇ ਮਲੇਰਕੋਟਲਾ ਸ਼ਹਿਰ ਵਿਖੇ ਇੱਕ ਮਾਸੂਮ ਬਾਲਕ ਵਿਧੂ ਜੈਨ ਜਿਸ ਨੂੰ ਕਿ ਪਿਛਲੇ ਸਾਲ ਜਿੰਦਾ ਜਲਾ ਦਿੱਤਾ ਗਿਆ ਸੀ ਅਤੇ ਪੰਜਾਬ ਪੁਲਿਸ ਹੁਣ ਤੱਕ ਇਸ ਕਤਲ ਨੂੰ ਨਹੀਂ ਸੁਲਝਾ ਸਕੀ ਸੀ ਜਿਸ ਨੂੰ ਸੁਲਝਾਉਣ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸੀਬੀਆਈ ਨੂੰ ਹੁਕਮ ਦੇ ਦਿੱਤੇ ਜਾਣ ਤੋਂ ਬਾਅਦ ਹੁਣ ਪਰਿਵਾਰ ਵਿੱਚ ਉਮੀਦ ਜਾਗੀ ਹੈ ਕਿ ਸ਼ਾਇਦ ਸੀਬੀਆਈ ਜਾਂਚ ਹੀ ਉਹਨਾਂ ਦੇ ਵਿਧੂ ਜੈਨ ਦੇ ਕਾਤਲਾਂ ਦੀ ਗੁੱਥੀ ਸੁਲਝਾ ਦੇਵੇ ਅੱਜ ਜਿਵੇਂ ਅੱਜ ਜਿਵੇਂ ਹਾਈ ਕੋਰਟ ਚ ਐਸਐਸਪੀ ਸਾਹਿਬ ਦੀ ਪੇਸ਼ੀ ਹੋਈ ਐਸਐਸਪੀ ਸਾਹਿਬ ਨੇ ਜੱਜ ਸਾਹਿਬ ਨੂੰ ਕਿਹਾ ਵੀ ਅਸੀਂ ਫੇਲਿਅਰ ਆ ਅਸੀਂ ਨਹੀਂ ਇਹ ਕੇਸ ਕੱਢਣ ਚ ناکਾਮ ਰਹੇ ਆ ਤੇ ਉਹਨਾਂ ਨੇ ਉਹਨਾਂ ਦੀ ਸੁਣੀ ਤੇ ਸੀਬੀਆਈ ਦੇ ਵਕੀਲ ਦੀ ਸੁਣੀ ਸਾਡੇ ਵਕੀਲ ਦੀ ਸੁਣੀ ਤੇ ਉਹਨਾਂ ਨੇ ਕਿਹਾ ਵੀ ਪਰਿਵਾਰ ਨੂੰ ਕਿਸੇ ਵੀ ਹਾਲ ਚ ਇਨਸਾਫ ਮਿਲਣਾ ਚਾਹੀਦਾ ਵੀ ਪਰਿਵਾਰ ਦਾ ਇੱਕ ਖਡੋਨਾ ਨਹੀਂ ਗਿਆ ਇੱਕ ਬੱਚਾ ਗਿਆ ਉਹਨਾਂ ਨੇ ਕਿਹਾ ਵੀ ਇਹ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਜੇ ਪੰਜਾਬ ਪੁਲਿਸ ਦੇ ਨਾਮ ਚ ناکਾਮ ਹੈ ਤਾਂ ਸੀਬੀਆਈ ਨੂੰ ਉਹਨਾਂ ਨੇ ਕੇਸ ਰੈਫਰ ਕਰ ਦਿੱਤਾ ਅੱਜ ਹਾਈ ਕੋਰਟ ਨੇ सीबीआई ਨੂੰ ਕੇਸ ਦਿੱਤਾ ਤਾਂ ਜਾ ਕੇ ਉਮੀਦ ਦੀ ਕਿਰਨ ਬਣੀ ਵੀ ਅੱਜ ਤੋਂ ਇਨਸਾਫ ਹੁਣ ਪੱਕਾ ਮਿਲੇਗਾ ਪਹਿਲੇ ਜੇ ہماری 20 ਤਰੀਕ ਨੂੰ ਪੜ੍ਹੀ ਸੀ ਕੋਰਟ ਵਿੱਚ ਹਾਈ ਕੋਰਟ ਵਿੱਚ 20 ਤਰੀਕ ਨੂੰ ਜੱਜ ਸਾਹਿਬ ਨੇ ਆਰਡਰ ਕੀਏ تھے ਕਿ ਜੋ ਪੁਲਿਸ ਕਪਤਾਨ ਹੈ ਉਹ ਅਗਲੀ ਹੀアリング 'ਤੇ ਉਹ ਪੇਸ਼ ਹੋਵੇ ਜੀ ਅੱਜ ਫਿਰ 29 ਤਰੀਕ ਨੂੰ ਐਸਐਸਪੀ ਸਾਹਿਬ ਆਏ تھے ਜੀ ਐਸਐਸਪੀ ਸਾਹਿਬ ਨੇ ਬਤਾਇਆ ਕੋਰਟ ਕੋ ਕਿ ਹਮ ਕਿਨ ਕਿਨ ਚੀਜ਼ਾਂ ਮੈਂ ਨਕਾਮ ਰਹੇ और फिर उन्होंने हमारे का सुना, हमारे का सुना, हमारे का का सुना, ने कहा पंजाब पुलिस ट्रेस कर नहीं रही इसको, उसने कह दिया हम नहीं कर सकते सीबीआई कह रही है हम नहीं कर सकते तो परिवार को इंसाफ कैसे मिलेगा तो फिर जज साहब ने ये बात दोनों की सुन के तो सी सीबीआई को रेफर कर दिया बिल्कुल संतुष्टि है जी ये न्याय दी मलेरकोटला तो सागर टीवी न्यूज डॉट इन